ਸਿੱਖ ਜਿਹੜਾ ਉਹ ਡਰਦਾ ਨਹੀਂ, ਸਿੱਖ ਨੂੰ ਮੌਤ ਦਾ ਡਰ ਨਹੀਂ, ਸਿੱਖ ਜਿੱਥੇ ਖੜ ਜਾਵੇ ਖੜ ਜਾਂਦਾ। ਕੱਲ੍ਹ ਜੋ ਕੰਮ ਕੀਤਾ, ਵਾਕਈ ਵਧਾਈ ਦੇ ਪਾਤਰ ਹੋ।
ਕੱਲ੍ਹ ਪਤਾ ਲੱਗਾ ਕਿ ਪੁਰਖਿਆਂ ਨੇ ਕੀ ਕਮਾਇਆ ਸਾਡੇ। ਐਂ ਲੱਗਾ ਵੀ ਅੱਤਵਾਦੀ ਹਮਲਾ ਹੈ ਤੇ ਮੇਰਾ ਅੰਦਰਲਾ ਮੈਨੂੰ ਚੁੱਕ ਕੇ ਲੈ ਗਿਆ ਉਹਨਾਂ ਦੇ।
ਪੈਰ ਚੋਂ ਕੁਝ ਕੱਢ ਰਿਹਾ ਸੀ, ਡਰ ਨਹੀਂ ਲੱਗਾ? ਬੰਬ ਵੀ ਹੋ ਸਕਦਾ, ਹਥਿਆਰ ਵੀ ਹੋ ਸਕਦਾ, ਕੁਝ ਵੀ ਹੋ ਸਕਦਾ।
ਮੈਂ ਤੈਨੂੰ ਕਹਿ ਰਿਹਾ, ਕੋਈ ਦਿਮਾਗ 'ਚ ਨਹੀਂ, ਮੈਂ ਤਾਂ ਸਿੱਧਾ ਉਹਨੂੰ ਪੈ ਹੀ ਗਏ ਨਾ ਆਪਾਂ ਤੇ। ਉਹ ਤੇ ਕੱਢ ਰਿਹਾ ਸੀ ਕੁਝ। ਬਾਅਦ 'ਚ ਮੈਂ ਤਲਾਸ਼ੀ ਵੀ ਲਈ ਦੂਜੇ ਦੀ, ਦਵਾ ਦਵਾ ਸੁੱਟ ਕੇ ਬਾਹਰ ਮੈਂ ਭੱਜ ਕੇ ਉਹਨੂੰ ਢਾਇਆ ਸੀ। ਮੈਂ ਛੱਡੋ, ਇਹਨੂੰ ਕੋਈ ਤਲਾਸ਼ੀ ਲਈ ਵੀ ਕੋਈ ਬੰਨਿਆ ਬੁੰਨਿਆ ਨਹੀਂ, ਲੱਕ ਲੁੱਕ ਨਾਲ ਕੋਈ ਬੰਨਿਆ ਹੋਵੇ ਉਹ ਸਿਸਟਮ। ਸਾਨੂੰ ਤੇ ਇਹ ਵੀ ਨਹੀਂ ਪਤਾ ਵੀ ਆਪਾਂ ਕਿਹੜਾ ਲੱਕ ਨਾਲ ਬੰਨਿਆ, ਖੋਲ ਲੈਣਾ। ਮੈਂ ਕਿਹੜਾ ਐਕਸਪਰਟ ਸਾਂ ਬੰਬ ਦਾ। ਕੁਐਸਚਨ ਮਾਰਕ ਇਹ ਲੱਗ ਗਿਆ ਕਿ ਨਵਾਂ ਪਾਰਲੀਮੈਂਟ ਬਣਿਆ, ਦੂਜਾ ਸੈਸ਼ਨ ਹੈ ਔਰ ਆਪਾਂ ਕਹਿ ਰਹੇ ਕਿ ਨਵੀਂ ਟੈਕਨੋਲੋਜੀ ਵਿਕਸਿਤ ਕੀਤੀ ਹੈ ਤੇ ਨਵੀਂ ਟੈਕਨੋਲੋਜੀ ਏਡਾ ਵੱਡਾ ਸਿਕਿਉਰਿਟੀ ਲੈਪਸ ਹੋ ਜਾਣੀ, ਇਹ ਬੜਾ ਵੱਡਾ ਇੱਕ ਸਵਾਲ ਹੈ।
ਲਾਗੇ ਉਹ ਵੇਖਿਆ ਤੁਸੀਂ ਪਿਤਾ ਜੀ ਦੇ ਬਹੁਤ ਨਜ਼ਦੀਕ ਹੋ, ਉਹਨਾਂ ਨੇ ਪੁੱਛਿਆ?
ਉਹਨਾਂ ਦਾ ਜਦੋਂ ਮੈਂ ਸ਼ਾਮੀ ਫੋਨ ਕੀਤਾ ਤੇ ਬਹੁਤੀ ਗੱਲ ਤਾਂ ਕੀਤੀ ਨਹੀਂ, ਆਂਦੇ ਸਵਾਦ ਆ ਗਿਆ ਪੁੱਤਰਾ। ਮੈਂ ਕਿਹਾ ਪੁੱਤਰਾ ਸਵਾਦ ਆ ਗਿਆ। ਮੈਂ ਕਿਹਾ ਜੀ ਆਹੋ ਜੀ। ਆਂਦੇ ਬੇਟਾ ਬਹੁਤ ਮੇਰਾ ਮਨ ਉੱਚਾ ਹੋਇਆ ਵੀ ਤੂੰ ਤਗੜਾ ਹੋ ਗਿਆ ਉਹਨਾਂ ਨੂੰ ਪਿਆ।
2.5 ਕਿਲੋ ਦਾ ਹੱਥ ਹੋ ਗਿਆ, ਅਜੇ ਵੀ ਪੀਲਾਪਨ ਹੈਗਾ।
ਮੈਂ ਇਹਨੂੰ 7-8 ਵਾਰ ਸਰਫ ਨਾਲ ਵੀ ਧੋਇਆ ਟਾਈਮ ਵੀ ਇਹ ਕਿਸ ਤਰ੍ਹਾਂ ਅੜ ਜੇ, ਪਰ ਮੈਨੂੰ ਲੱਗਦਾ ਕਿ ਉਹ ਉਹਨਾਂ ਕਿਉਂਕਿ ਇਹਨੂੰ ਫੜਿਆ ਇੱਥੋਂ ਸੀ ਨਾ ਉਹਨੂੰ, ਮਤਲਬ ਅੱਗੋਂ ਫੜ ਕੇ ਤੇ
ਇੱਕ ਵਾਰੀ ਦਿਖਾਓਗੇ ਤੁਸੀਂ ਆਪਣਾ ਹੱਥ ਇੱਕ ਵਾਰੀ ਦਰਸ਼ਕਾਂ ਨੂੰ? ਆਹ ਤੁਸੀਂ ਹੱਥ ਦੇਖੋਗੇ, ਆਹ ਜਿਹੜਾ ਹੱਥ ਉੱਥੋਂ ਪੀਲਾ ਪੈ ਗਿਆ, ਸੜ ਗਿਆ ਕਿਉਂਕਿ ਉੱਥੇ ਜਿਹੜਾ ਚੱਲਿਆ।
ਮੈਂ ਤੁਹਾਨੂੰ ਕਹਿ ਰਿਹਾ ਸਮੈਲ ਕਰੋ, ਅਜੇ ਵੀ ਉਹਦੀ ਸਮੈਲ ਆਉਂਦੀ ਹੈ ਸਾਰੀ।
ਸੰਸਦ ਦੇ ਵਿੱਚ ਜੋ ਕੁਝ ਹੋਇਆ ਉਹ ਤਸਵੀਰਾਂ ਦੁਨੀਆ ਨੇ ਦੇਖੀਆਂ, ਲੇਕਿਨ ਜਿਸ ਤਰੀਕੇ ਦੇ ਨਾਲ ਉੱਥੇ ਬਹਾਦਰੀ ਦਿਖਾਈ ਅੰਮ੍ਰਿਤਸਰ ਸਾਹਿਬ ਤੋਂ ਸਾਂਸਦ ਗੁਰਜੀਤ ਸਿੰਘ ਔਜਲਾ ਨੇ, ਉਹ ਵੀ ਦੁਨੀਆ ਨੇ ਦੇਖੀ। ਮੇਰੇ ਨਾਲ ਇਸ ਵੇਲੇ ਗੁਰਜੀਤ ਸਿੰਘ ਔਜਲਾ ਮੌਜੂਦ ਨੇ। ਔਜਲਾ ਸਾਹਿਬ, ਵਧਾਈ ਦੇ ਪਾਤਰ ਹੋ। ਜਿਹੜੀ ਇੱਕ ਸਿੱਖੀ ਵਾਲਾ ਕੰਮ ਹੈ ਕਿ ਸਿੱਖ ਜਿਹੜਾ ਉਹ ਡਰਦਾ ਨਹੀਂ, ਸਿੱਖ ਨੂੰ ਮੌਤ ਦਾ ਡਰ ਨਹੀਂ, ਸਿੱਖ ਜਿੱਥੇ ਖੜ ਜਾਵੇ ਖੜ ਜਾਂਦਾ। ਕੱਲ੍ਹ ਜੋ ਕੰਮ ਕੀਤਾ, ਵਾਕਈ ਵਧਾਈ ਦੇ ਪਾਤਰ ਹੋ।
ਸ਼ੁਕਰੀਆ। ਦੇਖੋ, ਇਹ ਵਧਾਈ ਤੇ ਮੇਰੇ ਪੁਰਖਿਆਂ ਦੀ ਹੈ, ਪੰਜਾਬ ਦੇ ਪੁਰਖਿਆਂ ਦੀ ਹੈ, ਇਹ ਵਧਾਈ ਪੰਜਾਬ ਦੇ ਗੁਰੂਆਂ ਦੀ ਹੈ, ਇਹ ਵਧਾਈ ਸਮੁੱਚੇ ਪੰਜਾਬੀਆਂ ਦੀ ਹੈ, ਕਿਉਂਕਿ ਬਲੱਡ ਤੇ ਉੱਥੋਂ ਹੀ ਆਇਆ ਨਾ ਸਾਡਾ। ਇਹ ਕੋਈ ਨਵੀਂ ਚੀਜ਼ ਤੇ ਹੈ ਨਹੀਂ ਕਹਿ ਸਕਦੇ ਆ। ਔਰ ਮੇਰੇ ਤੋਂ ਪਹਿਲਾਂ ਵੀ ਬਹੁਤ ਕੁਰਬਾਨੀਆਂ ਵਾਲੇ ਬੜੇ ਬੜੇ ਵੱਡੇ ਲੋਕ ਬੈਠੇ ਨੇ, ਸੋ ਉਹਨਾਂ ਤੋਂ ਸਿੱਖਿਆ ਆ, ਪੜ੍ਹਦੇ ਹੁੰਦੇ ਸਾਂ। ਔਰ ਕਹਿਣਾ ਵੀ 80% ਕੁਰਬਾਨੀਆਂ ਸਾਡੀਆਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ, ਜਾਂ ਅਸੀਂ ਬਾਰਡਰਾਂ ਤੇ ਵੀ ਲੜਦੇ ਆ। ਕੱਲ੍ਹ ਪਤਾ ਲੱਗਾ ਕਿ ਪੁਰਖਿਆਂ ਨੇ ਕੀ ਕਮਾਇਆ ਸਾਡਿਆਂ ਨੇ।
ਅੱਖਾਂ ਭਰ ਆਈਆਂ ਇਹ ਗੱਲ ਕਹਿੰਦੇ ਕਹਿੰਦੇ।
ਕੱਲ੍ਹ ਪਤਾ ਲੱਗਾ, ਮਤਲਬ ਐਂ ਲੱਗਾ ਵੀ ਅੱਤਵਾਦੀ ਹਮਲਾ ਹੈ ਤੇ ਮੇਰਾ ਅੰਦਰਲਾ ਮੈਨੂੰ ਚੁੱਕ ਕੇ ਲੈ ਗਿਆ ਉਹਨਾਂ ਦੇ ਅੱਗੇ। ਮੈਂ ਨਹੀਂ ਕਹਿੰਦਾ ਕਿ ਮੈਂ ਕੋਈ ਬੰਬ ਵੇਖ ਕੇ ਭੱਜ ਗਿਆ। ਇਹ ਚੀਜ਼ ਮੇਰੀ ਨਹੀਂ ਗੀ, ਇਹ ਸਾਡੇ ਸਮੁੱਚੇ ਪੰਜਾਬ ਦੀ ਹੈ, ਸਮੁੱਚੇ ਅੰਮ੍ਰਿਤਸਰ ਦੀ ਕਹਿ ਲਓ, ਸਮੁੱਚੇ ਹਿੰਦੁਸਤਾਨ ਦੀ, ਕਿ ਅਸੀਂ ਦੇਸ਼ ਲਈ ਲੱਠ ਵਾਂਗੂ ਖੜਦੇ ਹਾਂ। ਉਹ ਜਜ਼ਬਾ ਸਾਨੂੰ ਕੋਈ ਕਹਿਣ ਦੀ, ਸਾਨੂੰ ਕਿਹੜੀ ਕਿਸੇ ਨੇ ਆਵਾਜ਼ ਮਾਰੀ ਉੱਥੇ। ਮੇਰੀ ਤਾਂ ਸੀਟ ਵੀ ਬਹੁਤ ਦੂਰ ਸੀ ਇੱਥੋਂ, ਮੈਂ ਤਾਂ ਉੱਥੋਂ ਕਾਫੀ ਦੂਰ ਸਾਂ, ਮੇਰੇ ਵੱਲੋਂ ਆਏ ਵੀ ਨਹੀਂ ਗਏ, ਜਾ ਤੇ ਦੂਜੇ ਬੰਨੇ ਰਹੇ ਸੀ ਤੇ ਅੱਗੋਂ ਦੀ ਹੋ ਕੇ ਘੇਰਨਾ, ਪਹਿਲੇ ਨੂੰ ਫੜਨਾ, ਫਿਰ ਦੂਜੇ ਦਾ ਕਿਸੇ ਨੂੰ ਨਹੀਂ ਸੀ ਪਤਾ ਮੈਨੂੰ। ਮੈਂ ਡਿੱਗਦਾ ਵੇਖਿਆ ਸੀ ਕਿਉਂਕਿ ਸਾਰਿਆਂ ਦੇ ਮੂੰਹ ਗਾਂਹ ਨੂੰ ਸੀ, ਮੈਂ ਥੋੜਾ ਦੂਰੋਂ, ਮੇਰਾ ਵਿਜ਼ਨ ਜ਼ਿਆਦਾ ਸੀ ਵੇਖਣ ਦਾ, ਬਾਕੀ ਸਾਰਿਆਂ ਦਾ ਧਿਆਨ ਸਪੀਕਰ ਵੱਲ ਸੀ। ਮੈਂ ਕਿਹਾ ਦੂਜਾ ਕਿਤੇ, ਦੂਜਾ ਵੇਖਿਆ ਦੇਖਣਾ, ਮੈਂ ਉਧਰ ਨੂੰ ਭੱਜਾ। ਓਨੇ ਚਿਰ ਨੂੰ ਉਹਨੇ ਬੰਬ ਕੱਢ ਕੇ, ਜੋ ਉਹਦਾ ਸਮੋਕ ਬੰਬ ਸੀ, ਉਹਨੇ ਤਾਂ ਹੱਥ ਕੱਢ ਲਿਆ। ਮੈਂ ਜਾ ਝਪਕਿਆ ਉਹਨੂੰ, ਝਪਕ ਕੇ ਮੈਂ ਉਹਨੂੰ ਉਹ ਫੜਨਾ ਦਵੇ, ਮੈਂ ਮਤਲਬ ਉਹ ਫਿਰ ਥੋੜਾ ਜਿਹਾ ਪੰਜਾਬੀਆਂ ਦਾ ਤਰੀਕਾ ਤੇ ਆਉਂਦਾ ਹੀ ਹੈ, ਕੂਹਣੀ ਮਾਰੀ ਉਹਦੀ ਧੌਣ ਤੇ ਰੱਖ ਕੇ ਉਹਨੂੰ ਸੁੱਟ ਕੇ ਤੇ ਮੈਂ ਉਹ ਫੜਿਆ ਉਹਦੇ ਕੋਲ।
ਅੱਛਾ, ਇੱਕ ਨਾ
ਹੋਇਆ ਮੈਂ ਖੋਹ ਕੇ ਮੈਂ ਫਿਰ ਮੇਰੇ ਪਹਿਲੀ ਕੋਸ਼ਿਸ਼ ਭੱਜ ਕੇ ਮੈਂ ਬਾਹਰ ਸੁੱਟਿਆ। ਮੈਂ ਓਨੇ ਚਿਰ ਨੂੰ ਸਿਕਿਉਰਿਟੀ ਨੇ ਉਹਨੂੰ ਕਵਰ ਕਰ ਲਿਆ।
ਅੱਛਾ, ਇੱਕ ਗੱਲ ਆ ਨਾ, ਜਦੋਂ ਪੰਜਾਬ 'ਚ ਇੱਕ ਹੁੰਦਾ, ਜਦੋਂ ਬੰਦਾ ਲੜਾਈ ਹੋ ਜਾਏ ਜਾਂ ਬੰਦੇ 'ਚ ਇੱਕ ਜੋਸ਼ ਹੁੰਦਾ ਨਾ, ਬੰਦਾ ਕਹਿੰਦਾ ਫੜ ਲਓ ਫੜ ਲਓ ਜਾ ਕੇ, ਇੱਕ ਤਰ੍ਹਾਂ ਦਾ ਬੰਦਾ ਕਰਦਾ। ਕੱਲ ਉਹੀ ਕੁਝ ਹੋਇਆ ਗੁਰਜੀਤ ਔਜਲੇ ਨਾਲ।
ਹਾਂ, ਨਹੀਂ, ਫੜ ਲਓ ਫੜ ਲਓ ਨਹੀਂ, ਉਹ ਮੈਂ ਗੱਲ ਕਹਿ ਨਹੀਂ ਸਕਦਾ। ਉਹ ਜਿਹੜੀ ਪੰਜਾਬੀਆਂ ਦਾ ਤਰੀਕਾ ਜਿੱਦਾਂ ਲੜਾਈ ਲੜਨ ਦਾ, ਜਿਹੜਾ ਇਗਨੀਸ਼ਨ ਹੈ, ਇਗਨੀਸ਼ਨ ਸਾਡਾ ਉਹੀ ਸੀ, ਲਲਕਾਰਾ ਹੀ ਸੀ ਪਹਿਲਾਂ। ਤੇ ਉਹਨੂੰ ਵੀ ਹੋਇਆ ਜਦੋਂ ਲਲਕਾਰਾ ਵੱਜਾ, ਉਹ ਥੋੜਾ ਜਿਹਾ ਵੇਂਹਦਾ ਆ ਵੀ ਕਿੱਧਰੋਂ ਆਇਆ। ਮੈਂ ਤੇ ਫੜੋ ਇਹਨੂੰ, ਤੇ ਉਹ ਬਸ ਓਨੇ ਚਿਰ ਨੂੰ ਉਹ ਉੱਠ ਕੇ, ਇਹਨੂੰ ਤਾਂ ਸਮਝ ਨਹੀਂ ਆਉਂਦੀ ਵੀ ਹੋਇਆ ਕੀ ਆ। ਉਹ ਤੇ ਐਕਚੁਅਲੀ ਸਵੇਰੇ ਅਜੇ ਉਹ ਚੀਜ਼ ਦਿਮਾਗ 'ਚ ਮਤਲਬ ਇੱਕਦਮ ਆ ਵੀ ਇਸ ਕਰਕੇ ਜਾਂ ਕਹਿ ਸਕਦੇ ਵੀ ਹੋ ਗਈ ਕਿ ਸਵੇਰੇ ਹੀ ਅਜੇ ਸਾਰੇ ਸ਼ਰਧਾਂਜਲੀ ਦੇ ਕੇ ਆਏ ਆ ਜਿਹੜੇ ਕੱਲ ਸ਼ਹੀਦ ਹੋਏ। ਹਾਲ ਦਿਨ ਵੀ ਉਹ ਸੀ ਜਦੋਂ ਪਾਰਲੀਮੈਂਟ ਤੇ ਅਟੈਕ ਹੋਇਆ। ਉਹ ਚੀਜ਼ ਪਰਸੋਂ ਦੀ ਚੱਲ ਤੇ ਰਹੀ ਸੀ ਨਾ ਵੀ ਉਹਨਾਂ ਦਾ ਕੱਲ ਦਾ ਦਿਨ ਅਟੈਕ ਹੋਇਆ ਵਾ, ਔਰ ਕੁਝ ਸੋਸ਼ਲ ਮੀਡੀਆ ਤੇ ਵੀ ਕਈ ਲੋਕਾਂ ਦੀ ਭਕਾਈ ਮਾਰੀ ਵੀ ਅਸੀਂ ਕੱਲ ਕੁਝ ਨਾ ਕੁਝ ਕਰਾਂਗੇ। ਪਰ ਚਲੋ ਖੈਰ, ਉਹਨਾਂ ਦਾ ਤਾਂ ਨਹੀਂ ਸਾਨੂੰ ਧਿਆਨ, ਪਰ ਉਹ ਇੱਕ ਇਮੋਸ਼ਨਲੀ ਤੌਰ ਤੇ ਜਿਵੇਂ ਉਹਦੇ ਨਾਲ ਅਟੈਚ ਹੋਏ ਨੇ ਵੀ ਉਹ ਅੱਜ ਦੇ ਦਿਨ ਇੱਥੇ ਚੀਜ਼ ਪਿਕਚਰ ਹੁੰਦੀ ਹੈ ਦਿਮਾਗ 'ਚ ਬੈਠਾ, ਭਾਵੇਂ ਉਹ ਨਹੀਂ ਵੀ ਉੱਤੇ ਗੱਲ ਕਰ ਰਹੀ। ਜਦੋਂ ਮੈਂ ਫਾਰਮਰ ਦਾ ਇਸ਼ੂ ਉਠਾ ਕੇ ਬੈਠਾ ਹਾਂ 17 ਨੰਬਰ ਤੇ, ਔਰ ਇਹ ਕੁਦਰਤ ਹੀ ਕਰਾਉਂਦੀ। ਮੈਂ ਤੁਹਾਨੂੰ ਹੋਰ ਦੱਸਦਾ ਤੁਹਾਡੇ ਲਈ ਪੰਜਾਬੀਆਂ ਨੂੰ ਕਿ ਮੇਰਾ ਕਈ ਵਾਰੀ ਆਉਂਦਾ ਨਹੀਂ ਸਾਡਾ, ਉਹ ਲੱਕੀ ਡਰਾ ਨਿਕਲਦਾ ਹੈ। ਮੇਰਾ ਲਗਾਤਾਰ 3 ਦਿਨ ਕੁਛ, 3 ਦਿਨ ਮੈਨੂੰ ਟਾਈਮ ਮਿਲ ਗਿਆ, ਲੱਕੀ ਡਰਾ 2 ਦਿਨ ਆ ਗਿਆ, ਇੱਕ ਦਿਨ ਵੈਸੇ ਟਾਈਮ ਮਿਲ ਗਿਆ। ਤੇ ਤਿੰਨੋਂ ਦਿਨ ਹੀ ਅੱਜ ਤੋਂ ਕੱਲ ਆਇਆ ਤੇ ਕੱਲ ਮੈਨੂੰ ਪੜ੍ਹਦਿਆਂ ਵੀ ਮਹਾਰਾਣੀ ਪ੍ਰਨੀਤ ਕੌਰ ਬੈਠੇ ਸੀ, ਅਮਰ ਸਿੰਘ ਸੀ, ਡਿੰਪਾ ਜੀ, ਉਹ ਵਧਾਈ ਦਿੰਦੇ, ਆਂਦੇ ਯਾਰ ਤੇਰੇ ਬੜੇ ਟਾਈਮ ਨਿਕਲਦੇ ਆ, ਅੱਜ ਫੇਰ ਤੇਰਾ ਲੱਕੀ ਡਰਾ ਨਿਕਲ ਆਇਆ। ਮੈਂ ਕਿਹਾ ਜੇ ਪ੍ਰਮਾਤਮਾ ਦੀ ਮਿਹਰ ਹੈ, 17 ਨੰਬਰ ਤੇ ਨਿਕਲਿਆ। ਸਾਡੀ ਮੀਟਿੰਗ ਸੀ ਕਾਂਗਰਸ ਦੀ, ਤੇ ਮੈਂ ਕਿਹਾ ਯਾਰ ਲੇਟ ਆ ਗਿਆ ਵਾ। ਤੇ ਇੱਕ ਤੇ ਵੱਡਾ ਸਾਨੂੰ ਇਹ ਹੁੰਦਾ ਜਦੋਂ ਅਖੀਰ ਤੇ ਨਿਕਲਦਾ ਨਾ, ਉਦੋਂ ਟਾਈਮ ਘੱਟ ਮਿਲਦਾ ਸਾਨੂੰ ਸਪੀਕਰ ਤੋਂ। ਜੇ ਪਹਿਲੋਂ ਨਿਕਲ ਆਵੇ ਫਿਰ 3-4 ਮਿੰਟ ਲੈ ਜਾਈਦੇ, ਅਖੀਰ ਤੇ ਸਾਨੂੰ 2-2.5 ਮਿੰਟ ਜਾਂ ਕਈ ਵਾਰੀ 1 ਮਿੰਟ ਵੀ ਨਹੀਂ ਮਿਲਦਾ। ਚਲੋ ਮੈਂ ਕਿਹਾ ਫਾਰਮਰ ਦਾ ਇਸ਼ੂ ਗੰਭੀਰ ਇਸ਼ੂ ਹੈ, ਉਠਾਉਣਾ ਹੈ। ਤੇ ਮੈਂ ਤੇ ਉਹ ਸੋਚਦਾ ਵੀ ਇਹ ਮੈਨੂੰ ਗਲਤ ਟਾਈਮ ਮਿਲਿਆ ਰੱਬ ਵੱਲੋਂ ਵੀ ਇਹ ਨਹੀਂ ਮੈਂ ਪਹਿਲੋਂ ਨਿਕਲ ਜਾਂਦਾ। ਕਈ ਵਾਰੀ ਅਸੀਂ ਬੋਲ ਕੇ ਵੀ ਨਿਕਲ ਜਾਂਦੇ ਆ, ਪਰ ਉਦੋਂ ਕੁਦਰਤੀ ਜਿਵੇਂ ਕੋਈ ਹਾਲਾਤ ਜਿਵੇਂ ਪਰਮਾਤਮਾ ਨੇ ਉੱਥੇ ਬਿਠਾਉਣਾ ਸੀ। ਤੇ ਮੈਂ ਕਿਹਾ ਨਹੀਂ, ਸਪੀਕਰ ਸਾਹਿਬ ਉੱਠਦੇ ਆ, 5 ਦੇ ਮਿੰਟ ਰਹਿ ਗਏ, ਉਹਨਾਂ ਦੀ ਇੱਜ਼ਤ ਦੇ ਵਿੱਚ ਅਸੀਂ ਬਹਿ ਜਾਂਦੇ ਹੁੰਦੇ ਆ ਵੀ ਨਹੀਂ ਸਪੀਕਰ ਸਾਹਿਬ ਉੱਠਣਗੇ ਤੇ ਫਿਰ ਉੱਠਦੇ। ਉਹ ਬਹਿ ਗਏ। ਇੰਨੇ ਚਿਰ ਚ ਆ ਘਟਨਾ ਉਹਨਾਂ ਨੇ ਉਧਰੋਂ ਕਰਤੀ। ਉਹਨਾਂ ਦਾ ਭੱਜਣਾ ਤੇ ਮੇਰਾ ਉਹਨਾਂ ਨਾਲ ਭੱਜਣਾ, ਇਹ ਪੰਜਾਬ ਤੇ ਪੰਜਾਬ ਦੀ ਮਿੱਟੀ ਸੀ।
ਅੱਛਾ ਭਾਈ, ਜਦੋਂ ਤੁਸੀਂ ਕਹਿੰਦੇ ਹੋ ਕਿ ਉਹਨੂੰ ਪੈਰ 'ਚੋਂ ਕੁਝ ਕੱਢ ਰਿਹਾ ਸੀ, ਡਰ ਨਹੀਂ ਲੱਗਾ? ਬੰਬ ਵੀ ਹੋ ਸਕਦਾ, ਹਥਿਆਰ ਵੀ ਹੋ ਸਕਦਾ, ਕੁਝ ਵੀ ਹੋ ਸਕਦਾ।
ਮੈਂ ਤੈਨੂੰ ਕਹਿ ਰਿਹਾ ਕੋਈ ਕੋਈ ਦਿਮਾਗ 'ਚ ਨਹੀਂ। ਮੈਂ ਤਾਂ ਸਿੱਧਾ ਉਹਨੂੰ ਪੈ ਪੈ ਹੀ ਗਏ ਨਾ ਆਪਾਂ ਤੇ। ਉਹ ਤੇ ਕੱਢ ਰਿਹਾ ਸੀ ਕੁਝ ਜਿਹੜਾ ਪਹਿਲਾਂ, ਜਦੋਂ ਪਹਿਲਾਂ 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 ਤੇ ਕੱਢ ਰਿਹਾ ਸੀ ਉਹ। ਜੇ ਉਹ ਵੀਡੀਓ ਨਹੀਂ ਹੈਗੀ, ਵੀਡੀਓ ਤਾਂ ਬਾਅਦ ਦੀ ਹੈ ਨਾ। ਉਹ ਜਦੋਂ ਢਾਹ ਕੇ ਸੁੱਟਿਆ ਉਹ ਨਹੀਂ ਹੈਗੀ, ਉਹ ਕੱਢ ਰਿਹਾ ਸੀ ਕੁਝ।
ਲੇਕਿਨ ਉਹ ਡਰ ਨਹੀਂ ਆਇਆ ਦਿਲ 'ਚ ਕਿ ਬੱਚੇ ਨੇ, ਪਰਿਵਾਰ ਹੈ, ਕਿ ਜੇਕਰ ਉਹ ਗ੍ਰਨੇਡ ਹੋਏਗਾ, ਉਹ 'ਚ ਪਿਸਤੌਲ ਹੋ ਸਕਦਾ, ਚਾਕੂ ਹੋ ਸਕਦਾ, ਜ਼ਹਿਰੀਲੀ ਗੈਸ ਹੋ ਸਕਦੀ ਹੈ, ਡਰ ਨਹੀਂ ਸੀ ਹੈਗਾ?
ਮੈਂ ਨਾ ਇੱਕ ਰੱਤੀ ਭਰ ਨਹੀਂ, ਜਿਹਦੇ ਨਾਲ ਇੰਨਾ ਦੇਸ਼ ਖੜਾ ਹੋਵੇ ਨਾ, ਤੇ ਸੱਚੇ ਮਨ ਨਾਲ ਜਦੋਂ ਤੁਸੀਂ ਦੇਸ਼ ਨਾਲ ਖੜਦੇ ਜੇ, ਇਹ ਡਰ ਡੁਰ ਨਹੀਂ ਲਾਗੇ ਆਉਂਦੇ ਕਿਸੇ ਟਾਈਮ ਤੇ। ਫਿਰ ਬੰਦਾ ਫਿਰ ਉਹ ਕੁਦਰਤ ਤੁਹਾਡੇ ਨਾਲ ਹੁੰਦੀ ਹੈ। ਉਹ ਜਦੋਂ ਮਿਹਰਬਾਨ ਹੋਵੇ ਡਰ ਦਾ। ਮੈਂ ਤੇ ਆਪ ਤੁਹਾਨੂੰ ਕਹਿ ਰਿਹਾ ਵੀ ਕੰਮ ਦੋ ਹੀ ਹੋਣੇ ਸੀ ਅੱਜ ਤੁਹਾਡੇ ਚੈਨਲ ਤੇ ਚੱਲਣਾ ਹੀ ਚੱਲਣਾ ਸੀ, ਜਾਂ ਇਦਾਂ ਚੱਲਦੇ ਜਾਂ ਤਿਰੰਗੇ 'ਚ ਲਪੇਟ ਕੇ ਚੱਲਦੇ। ਹੁਣ ਸਾਨੂੰ ਥੋੜਾ ਪਤਾ ਸੀ ਕੀ ਆ ਉਹ। ਅਸੀਂ ਤੇ ਜੱਫਾ ਮਾਰ ਹੀ ਲਿਆ, ਪਹਿਲੇ ਨੂੰ ਮਾਰਿਆ, ਦੂਜੇ ਨੂੰ ਵੀ ਮਾਰਿਆ ਜਾ ਕੇ। ਤੇ ਉਹ ਬਾਅਦ 'ਚ ਮੈਂ ਤਲਾਸ਼ੀ ਵੀ ਲਈ ਦੂਜੇ ਦੀ, ਦਵਾ ਦਵ ਸੁੱਟ ਕੇ ਬਾਹਰ ਮੈਂ ਭੱਜ ਕੇ ਉਹਨੂੰ ਢਾਇਆ ਸੀ। ਮੈਂ ਛੱਡੋ ਇਹਨੂੰ, ਕੋਲ ਤਲਾਸ਼ੀ ਲਈ ਵੀ ਕੋਈ ਬੰਨਿਆ ਬੁੰਨਿਆ ਨਹੀਂ, ਲੱਕ ਲੁੱਕ ਨਾਲ ਕੋਈ ਬੰਨਿਆ ਹੋਵੇ ਕੋਈ ਸਿਸਟਮ। ਸਾਨੂੰ ਤੇ ਇਹ ਵੀ ਨਹੀਂ ਪਤਾ ਵੀ ਆਪਾਂ ਕਿਹੜਾ ਲੱਕ ਨਾਲ ਬੰਨਿਆ, ਖੋਲ ਲੈਣਾ। ਮੈਂ ਕਿਹੜਾ ਐਕਸਪਰਟ ਸਾਂ ਬੰਬ ਦਾ।
ਅੱਛਾ, ਤੁਸੀਂ ਇੰਨਾ ਲੰਮਾ ਟਾਈਮ ਹੋ ਗਿਆ ਪਾਰਲੀਮੈਂਟ ਜਾਂਦੇ ਆ, ਤਲਾਸ਼ੀ ਹੁੰਦੀ, ਅਸੀਂ ਆਪ ਵੀ ਜਾਂਦੇ ਰਹਿੰਦੇ ਹਾਂ, ਅੰਦਰ ਕੋਈ ਸਿੱਕਾ ਤੱਕ ਨਹੀਂ ਖੜ ਸਕਦਾ ਜੇ ਤੁਸੀਂ ਪਬਲਿਕ ਗੈਲਰੀ 'ਚ ਜਾਂਦੇ ਹੋ ਤੇ। ਇਹ ਆਖਰ ਸਿਕਿਉਰਿਟੀ ਇੱਕ ਲੈਪਸ ਹੋ ਗਿਆ, ਸਿਕਿਉਰਿਟੀ ਕੰਪਰੋਮਾਈਜ਼ ਹੋ ਗਈ?
ਦੇਖੋ, ਇਹਨਾਂ ਨੇ ਕਾਫੀ ਲੰਬਾ ਤਿਆਰੀ ਕੀਤੀ ਹੈ, ਸਾਲ ਭਰ ਦੀ ਇਹਨੇ ਤਿਆਰੀ ਕਰਦੇ ਜਿਹੜੇ ਆਏ ਨੇ ਅੰਦਰ। ਔਰ ਇਹਨਾਂ ਦਿਨ ਵੀ ਇਹ ਚੁਣਿਆ। ਪਹਿਲੀ ਗੱਲ ਤੇ ਵੀ ਕੀ ਇਹਨਾਂ ਨੂੰ ਕੋਈ ਪਿੱਛੋਂ ਗਾਈਡ ਕਰ ਰਿਹਾ, ਕੋਈ ਤਾਕਤ ਸੀ ਇਹ ਕਿ ਇਹ ਇਹਨਾਂ ਨੂੰ ਸ਼ਾਇਦ ਉਹਦਾ ਨਾ ਪ੍ਰਯੋਗ ਹੀ ਕੀਤਾ ਵੀ ਲੰਘ ਸਕਦੇ, ਇਹਨਾਂ ਕੁ ਸਮਾਨ ਲੈ ਕੇ ਲੰਘ ਜੋ, ਭਲਾ ਕੀ ਲੰਘ ਸਕਦੇ ਜੀ। ਔਰ ਉਹ ਉਹਨਾਂ ਨੇ ਵੀ ਹੋ ਸਕਦਾ ਕੋਈ ਕੈਮੀਕਲ ਉੱਤੇ ਲਾਇਆ ਹੋਵੇ ਜਿਹੜਾ ਐਕਸਰੇ 'ਚ ਨਾ ਆਵੇ, ਕਿਉਂਕਿ ਹੈ ਤੇ ਐਕਸਰੇ ਮਸ਼ੀਨਾਂ ਹੀ ਲੱਗੀਆਂ ਨੇ ਨਾ, ਬੰਦਾ ਵੀ ਉਹਦੇ ਵਿੱਚੋਂ ਦੀ ਲੰਘ ਜਾਂਦਾ ਹੈ ਤੇ ਸਮਾਨ ਵੀ ਤੁਹਾਡਾ ਲੰਘ ਜਾਂਦਾ। ਤੇ ਜਾਂ ਉਹ ਮੈਟਲ ਡਿਟੈਕਟਰ ਨੇ, ਕੋਈ ਮੈਟਲ ਹੋਵੇ, ਕੋਈ ਚੀਜ਼ ਹੋਵੇ, ਉਹ ਮੈਟਲ ਵਾਲੀ ਤਾਂ ਕੋਈ ਚੀਜ਼ ਹੈ ਨਹੀਂ ਸੀ। ਸੋ ਉਹ ਚੀਜ਼ ਤੋਂ ਉਹਨਾਂ ਨੇ ਪੂਰਾ ਉਹਨਾਂ ਨੇ ਰੈਕੀ ਕੀਤੀ ਆ। ਮੇਰਾ ਮੰਨਣਾ ਹੈ ਜੇ ਹੁਣ ਅਜੇ ਤੱਕ ਤੇ ਉਹ ਡਏ ਆ ਵੀ ਇੱਕ ਦੋ ਵਾਰੀ ਪਹਿਲਾਂ ਵੀ ਆਏ ਹੋਣਗੇ, ਇਹਨਾਂ ਵੇਖਿਆ ਉਹ ਕਿੱਥੇ ਬਹਿਣਾ ਆ, ਕਿੱਧਰੋਂ ਦੀ ਜਾਣਾ ਆ, ਕਿੰਨੀ ਕੁ ਚੈਕਿੰਗ ਹੈ, ਇਹ ਸਾਰਾ ਕੁਝ ਵੇਖਿਆ ਹੋਊਗਾ ਇਹਨਾਂ ਨੇ। ਤੇ ਸਿਕਿਉਰਿਟੀ ਲੈਪਸ ਤੇ ਹੈਗਾ ਹੀ ਹੈਗਾ, ਕਿਉਂਕਿ ਹੁਣ ਦੇਖੋ ਅਸੀਂ ਬਾਹਰ ਵੀ ਜਾਂਦੇ ਆ ਕੱਲ ਆਪਣਾ ਜਦੋਂ ਏਅਰਪੋਰਟਾਂ ਤੇ ਸਾਡੇ ਜੁੱਤੇ ਲਵਾਉਂਦੇ ਆ, ਜੁੱਤੇ ਲਵਾ ਕੇ ਉਹ ਜੁੱਤੇ ਵੀ ਵਿੱਚੋਂ ਦੀ ਕੱਢਦੇ ਆ ਤੇ ਬਾਅਦ ਚ ਆਪਾਂ ਜੁੱਤੇ ਪਾ ਲੈਂਦੇ ਆ। ਤੋ ਇਹ ਸਿਕਿਉਰਿਟੀ ਹੋਰ ਟਾਈਟ ਕਰਨ ਦੀ ਲੋੜ ਹੈ। ਵੱਡੀ ਕੁਐਸਚਨ ਮਾਰਕ ਇਹ ਲੱਗ ਗਿਆ ਕਿ ਨਵਾਂ ਪਾਰਲੀਮੈਂਟ ਬਣਿਆ, ਦੂਜਾ ਸੈਸ਼ਨ ਹੈ, ਔਰ ਆਪਾਂ ਕਹਿ ਰਹੇ ਕਿ ਨਵੀਂ ਟੈਕਨੋਲੋਜੀ ਵਿਕਸਿਤ ਕੀਤੀ ਹੈ, ਤੇ ਨਵੀਂ ਟੈਕਨੋਲੋਜੀ ਏਡਾ ਵੱਡਾ ਸਿਕਿਉਰਿਟੀ ਲੈਪਸ ਹੋ ਜਾਣੀ, ਇਹ ਬੜਾ ਵੱਡਾ ਇੱਕ ਸਵਾਲ ਹੈ। ਪਰ ਮੈਂ ਫਿਰ ਵੀ ਕਹੂੰਗਾ ਕਿ ਅਸੀਂ ਦੇਸ਼ ਨਾਲ ਖੜੇ ਹਾਂ, ਅਸੀਂ ਸਰਕਾਰ ਦੇ ਨਾਲ ਖੜੇ ਹਾਂ। ਕੋਈ ਗੱਲ ਨਹੀਂ, ਇਹਨਾਂ ਦੇ ਮਨਸੂਬੇ ਦੁਸ਼ਮਣਾਂ ਦੇ ਹੋ ਸਕਦੇ, ਪਰ ਅਸੀਂ ਇੱਕ ਮੁੱਠ ਆਪਣੇ ਦੇਸ਼ ਨਾਲ, ਆਪਣੇ ਦੇਸ਼ ਲਈ ਖੜੇ ਹਾਂ।
ਜਦੋਂ ਤੁਸੀਂ ਦੇਸ਼ ਨਾਲ ਖੜੇ ਹੋਣ ਦੀ ਗੱਲ ਕਰਦੇ ਹੋ, ਹੁਣ ਇੱਥੇ ਨਾ ਇੱਕ ਸਵਾਲ ਪਰਿਵਾਰਕ ਤੌਰ ਤੇ ਜ਼ਰੂਰ ਜਾਣਨਾ ਚਾਹੂੰਗਾ। ਜਦੋਂ ਇਹੋ ਜਿਹਾ ਇਨਸੀਡੈਂਟ ਹੁੰਦਾ ਨਾ ਤਾਂ ਘਰ ਤੇ ਕਹਿੰਦੇ ਆ, ਮਤਲਬ ਇਹ ਮੇਰੇ ਨਾਲ ਵੀ ਹੋਇਆ ਕਿ ਇੱਕ ਦੋ ਵਾਰੀ ਕੁਝ ਇਨਸੀਡੈਂਟ ਹੋਏ ਤਾਂ ਘਰਦਿਆਂ ਦੇ ਇਮੀਡੀਏਟਲੀ ਫੋਨ ਆਉਣੇ ਸ਼ੁਰੂ ਹੋ ਗਏ, ਕਾਕਾ ਠੀਕ ਠਾਕ? ਘਰੋਂ ਫੋਨ ਆਇਆ, ਪੁੱਛਿਆ ਕੁਝ?
ਬਿਲਕੁਲ, ਸਾਰਿਆਂ ਦੇ ਫੋਨ ਵੱਜੇ, ਪਰ ਉਦੋਂ ਇਹਨਾਂ ਮਤਲਬ ਮੈਂ ਫੋਨ ਨਹੀਂ ਚੱਕ ਸਕਿਆ। ਮੈਂ ਫੋਨ ਤਕਰੀਬਨ ਰਾਤ ਸ਼ਾਮੀ 5-6 ਵਜੇ ਉਹਨਾਂ ਨੂੰ ਬੈਕ ਕਾਲ ਕੀਤੀ, ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਵੀ ਠੀਕ ਹੈ। ਤੇ ਪਰ ਕਿਸੇ ਨੇ ਵੀ ਕੋਈ ਢਹਿੰਦੀ ਕਲਾ ਵਾਲੀ ਗੱਲ ਨਹੀਂ ਕੀਤੀ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿਉਂਕਿ ਪਿਤਾ ਜੀ ਨਾਲ ਮੈਂ ਸ਼ਾਮੀ ਕੀਤੀ, ਕਿਉਂਕਿ ਉਹਨਾਂ ਦੇ ਜਦੋਂ ਫੋਨ ਆਉਂਦੇ ਕੋਈ ਨਾ ਕੋਈ ਪ੍ਰੈਸ ਦੇ ਨਾਲ ਵਾਰਤਾਲਾਪ ਸ਼ੁਰੂ ਹੋ ਜਾਂਦੀ ਸੀ ਜਾਂ ਕੋਈ ਸੀਨੀਅਰ ਗੱਲਬਾਤ ਕਰ ਲਾ ਪੈਂਦਾ ਸੀ, ਕੋਈ ਫੋਨ ਵੀ ਅੱਜ ਨਹੀਂ।
ਪਿਤਾ ਜੀ ਨਾਲ ਗੱਲ ਹੋਈ? ਲੇਕਿਨ ਮੈਂ ਇਹ ਪਿਤਾ ਜੀ ਵਾਲਾ ਸਵਾਲ ਮੈਂ ਤਾਂ ਪੁੱਛ ਰਿਹਾ ਕਿਉਂਕਿ ਤੁਸੀਂ ਬਹੁਤ ਨਜ਼ਦੀਕ ਹੋ, ਮੈਂ ਬੜੇ ਲਾਗੇ ਹੋ ਵੇਖਿਆ, ਤੁਸੀਂ ਪਿਤਾ ਜੀ ਦੇ ਬਹੁਤ ਨਜ਼ਦੀਕ ਹੋ, ਉਹਨਾਂ ਨੇ ਪੁੱਛਿਆ?
ਮੈਂ ਗੱਲ ਦੱਸਣ ਲੱਗਾ, ਉਹਨਾਂ ਦਾ ਜਦੋਂ ਮੈਂ ਸ਼ਾਮੀ ਫੋਨ ਕੀਤਾ ਤੇ ਬਹੁਤੀ ਗੱਲ ਤੇ ਉਹਨਾਂ ਕੀਤੀ ਨਹੀਂ, ਆਂਹਦੇ ਸਵਾਦ ਆ ਗਿਆ ਪੁੱਤਰਾ। ਮੈਂ ਕਿਹਾ ਪੁੱਤਰਾ ਸਵਾਦ ਆ ਗਿਆ। ਮੈਂ ਕਿਹਾ ਜੀ ਆਹੋ ਜੀ। ਆਂਹਦੇ ਬੇਟਾ ਬਹੁਤ ਮੇਰਾ ਮਨ ਉੱਚਾ ਹੋਇਆ ਵੀ ਤੂੰ ਤਗੜਾ ਹੋ ਗਿਆ ਉਹਨਾਂ ਨੂੰ ਪਿਆ। ਤੇ ਜਦ ਕਿ ਉਹ ਵੀ ਕਹਿ ਸਕਦੇ ਵੀ ਤੂੰ ਕਿਉਂ ਪੰਗਾ ਲਿਆ, ਕਿਉਂਕਿ ਇਹਦਾ ਜੇ ਦੂਜਾ ਪੱਖ ਵੇਖੋਗੇ ਤੇ ਉੱਥੇ ਕੁਛ ਵੀ ਨਹੀਂ ਹੈਗਾ। ਉਹਨਾਂ ਨੂੰ ਪਤਾ ਵੀ ਸਵੇਰੇ ਕੁਛ ਵੀ ਨਹੀਂ ਹੋਣਾ,
ਠੀਕ ਗੱਲ,
ਹੈਨਾ। ਪਰ ਪਿਓ ਵੱਲੋਂ, ਕਿਉਂਕਿ ਉਹਨਾਂ ਨੇ ਆਪ ਸੈਕੰਡ ਵਰਲਡ ਵਾਰ ਚੋਂ ਵੀ ਗਏ ਨੇ ਤੇ ਫੌਜ 'ਚ ਸੀ, ਤੇ ਉਹਨਾਂ ਨੇ ਉਹ ਚੀਜ਼ਾਂ ਵੇਖੀਆਂ ਨੇ। ਮੈਂ ਜਿਹੜੀ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ ਵੀ ਅਸੀਂ ਕਹਿ ਦੇਣਾ, ਸੁਣ ਲੈਣਾ ਕਿ ਫਾਂਸੀ ਚੜ੍ਹ ਗਏ, ਅਸੀਂ ਪੜ੍ਹਦੇ ਰਹੇ, ਗਾਥਾ ਪੜ੍ਹਦੇ ਰਹੇ ਹਾਂ। ਸਾਡੇ ਮਤਲਬ ਚਮਕੌਰ ਦੀਆਂ ਲੜਾਈਆਂ, ਸਾਰਾਗੜ੍ਹੀ ਦੀ ਲੜਾਈ ਜਿਹੜੀ ਪੜ੍ਹਦੇ ਹਾਂ ਵੀ ਥੋੜ੍ਹੇ ਸਿੰਘਾਂ ਨੇ ਕਿੱਡੀ ਕਿੱਡੀ ਵੱਡੀ ਫੌਜ ਨਾਲ ਤਾਕਤ ਨਾਲ ਮੱਥਾ ਲਾਇਆ। ਉਹ ਮੁਗਲਾਂ ਦੇ ਨਾਲ ਲੜਾਈਆਂ ਲੜਨੀਆਂ, ਮਹਾਰਾਜਾ ਰਣਜੀਤ ਸਿੰਘ ਦਾ ਵੱਡਾ ਰਾਜ ਚੱਲਣਾ, ਔਰ ਲੰਬਾ ਸਮਾਂ ਤੱਕ ਜਿਹੜੀਆਂ ਦੇਸ਼ ਦੇ ਜਿੰਨੇ ਵੀ ਮਤਲਬ ਤਾਕਤਾਂ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਸੀ ਉਹਨਾਂ ਨਾਲ ਲੜਾਈਆਂ ਲੜਨੀਆਂ। ਮੈਂ ਸਮਝਦਾ ਹਾਂ ਇੱਕ ਮਿੱਟੀ 'ਚ ਪੈਦਾ ਹੋਣਾ ਹੀ ਇੱਕ ਗਰਵ ਵਾਲੀ ਗੱਲ ਹੈ, ਔਰ ਇਹ ਚੀਜ਼ ਸਾਡੀ ਬਲੱਡ 'ਚ ਹੈ। ਮੇਰੇ ਤੋਂ ਇਲਾਵਾ ਵੀ ਬਹੁਤ ਕੁਰਬਾਨੀਆਂ ਨੇ, ਇਹ ਤੇ ਮੈਂ ਤਾਂ ਚਲੋ ਜਿੰਨੀ ਮੇਰੇ ਤੋਂ ਹੋਈ ਮੌਕੇ ਦੀ ਸਮਝਣਾ ਪਰਮਾਤਮਾ ਨੇ ਕਰਾਈ, ਪਰ ਇਹ ਸਾਡੇ ਪੰਜਾਬ ਦੀ ਮਿੱਟੀ 'ਚ ਕਹਿ ਸਕਦਾ ਕਿ ਇਹ, ਕਿਉਂਕਿ ਇਹ ਜਦੋਂ ਹੁਣ ਫੌਜੀ ਲੜਦੇ, ਅਸੀਂ ਕਈ ਵਾਰੀ ਵਿਚਾਰੇ ਸ਼ਹੀਦ ਹੁੰਦੇ, ਜਦੋਂ ਅਸੀਂ ਜਾ ਕੇ ਉਹਨਾਂ ਦੇ ਖੜਦੇ ਹਾਂ, ਦੁੱਖ ਨਹੀਂ ਦੇਖਿਆ ਜਾਂਦਾ। ਦੁੱਖ ਤੇ ਦੇਖੋ ਵਰਲਾਪ ਤੇ ਹੋਣਾ ਹੀ ਹੈ, ਜਿਹਦਾ ਕੋਈ ਜਾਊਗਾ ਉਹ ਵਰਲਾਪ ਤੇ ਬਹੁਤ, ਕਿਉਂਕਿ ਸਮਾਜਿਕ ਜੀਵ ਹੈ ਤੇ ਹੋਣਾ ਹੀ ਹੁੰਦਾ। ਪਰ ਜਿਹੜਾ ਇੱਕ ਉਹ ਲੜਨ ਦਾ ਜਜ਼ਬਾ ਆ, ਆਪਾਂ ਵੀਡੀਓ ਵੇਖਦੇ ਕਿ ਫੌਜੀ ਇਕੱਲੇ 10-10 ਫੌਜੀ 100 ਚੀਨੀਆਂ ਨਾਲ ਕੋਈ ਭਿੜ ਜਾਂਦੇ ਆ। 1.25 ਲੱਖ ਸੇ ਇੱਕ ਲੜਾਊਂ, ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਕਹਾਵਤ ਹੈ, ਹੁਣ ਸਮਝ ਲੱਗਦੀ ਵੀ ਉਹ ਕੀ ਅੰਦਰ ਉਹਦੇ ਉਹ ਤਾਕਤ ਹੈ ਸਾਡੇ ਪੁਰਖਿਆਂ ਦੀ ਜਿਹੜੀ ਇਕੱਠੀ ਹੋਈ ਹੈ ਨਾ, ਜਿਹੜੀ ਸਾਡੇ ਇਤਿਹਾਸ ਹੈ ਸਾਡਾ, ਜਿਹੜਾ ਉਹਨਾਂ ਦਾ ਇਤਿਹਾਸ ਹੈ, ਉਹ ਚੀਜ਼ ਹੀ ਸਾਡੇ ਅੰਦਰ ਤਾਕਤ ਹੈ, ਇਹ ਵਿਰਸੇ ਤੋਂ ਮੈਂ ਕਹਿ ਸਕਦਾ।
ਇਹ ਵਿਰਸੇ ਤੋਂ ਮਿਲੀ ਹੈ। ਮੈਂ ਕਰੀ ਹੱਥ ਜ਼ਰੂਰ, ਹੁਣ ਇਹ 2.5 ਕਿਲੋ ਦਾ ਹੱਥ ਹੋ ਗਿਆ, ਅਜੇ ਵੀ ਪੀਲਾਪਨ ਹੈਗਾ ਹੱਥ ਤੇ।
ਨਹੀਂ, ਇਹ ਤੁਸੀਂ ਸਮੈਲ ਕਰਿਓ, ਸਮੈਲ ਕਰਕੇ ਦਰਸ਼ਕਾਂ ਨੂੰ ਦੱਸਿਓ ਸਮੈਲ ਆਉਂਦੀ।
ਅਜੇ ਵੀ ਆ ਸੜ ਗਿਆ, ਦੇਖੋ ਤੁਸੀਂ ਦੇਖੋ,
ਉਹ ਸੜ ਗਿਆ ਨਾ, ਤਾਂ ਥੋੜਾ ਜਿਹਾ ਮਾਸ ਸੜਿਆ। ਮੈਂ ਇਹਨੂੰ 7-8 ਵਾਰ ਸਰਫ ਨਾਲ ਵੀ ਧੋਇਆ ਟਾਈਮ ਵੀ ਇਹ ਕਿਸ ਤਰ੍ਹਾਂ ਅੜ ਜੇ, ਪਰ ਮੈਨੂੰ ਲੱਗਦਾ ਕਿ ਉਹ ਉਹਨਾਂ ਕਿਉਂਕਿ ਇਹਨੂੰ ਫੜਿਆ ਇੱਥੋਂ ਸੀ ਨਾ ਉਹਨੂੰ, ਮਤਲਬ ਅੱਗੋਂ ਫੜ ਕੇ ਤੇ
ਇੱਕ ਵਾਰ ਦਿਖਾਓਗੇ ਤੁਸੀਂ ਆਪਣਾ ਹੱਥ ਇੱਕ ਵਾਰੀ ਦਰਸ਼ਕਾਂ ਨੂੰ? ਆਹ ਤੁਸੀਂ ਹੱਥ ਦੇਖੋ ਕਿ ਆਹ ਜਿਹੜਾ ਹੱਥ ਉੱਥੋਂ ਪੀਲਾ ਪੈ ਗਿਆ, ਸੜ ਗਿਆ, ਕਿਉਂਕਿ ਉੱਥੇ ਜਿਹੜਾ ਚੱਲਿਆ।
ਮੈਂ ਤੁਹਾਨੂੰ ਕਹਿ ਰਿਹਾ ਸਮੈਲ ਕਰੋ, ਅਜੇ ਵੀ ਉਹਦੀ ਸਮੈਲ ਆਉਂਦੀ ਹੈ ਸਾਰੀ। ਤੇ ਚਲੋ ਇਹ ਚੀਜ਼ਾਂ ਤੇ ਹੈ ਹੀ ਹੈ ਨਾਲ, ਪਰ ਮੈਨੂੰ ਸਭ ਤੋਂ ਵੱਡੀ ਇਹ ਗੱਲ ਦੀ ਹੈ ਕਿ ਚਲੋ ਜੋ ਵੀ ਹੋ ਗਿਆ, ਕਿਸੇ ਦਾ ਵੀ ਨੁਕਸਾਨ ਨਹੀਂ ਹੋਇਆ। ਚਲੋ ਉਹ ਮਾੜੇ ਸੀ ਚੰਗੇ ਸੀ, ਉਹ ਵੀ ਬਚ ਗਏ, ਉਹ ਵੀ ਕਿਸੇ ਮਨਸ਼ਾ ਨਾਲ ਆਏ ਸੀ। ਉਹ ਤੇ ਚਲੋ ਹੁਣ ਤਹਿਕੀਕਾਤ ਹੋਣ ਤੋਂ ਪਤਾ ਲੱਗੂਗਾ ਵੀ ਕਿਹਦੀ ਕੀ ਮਨਸ਼ਾ ਸੀ ਉੱਥੋਂ ਤੱਕ ਆਉਣ ਦੀ, ਕੀ ਉਹ ਵਾਕਿਆ ਹੀ ਆਪਣੇ ਲਈ ਆਏ ਸੀ ਜਾਂ ਉਹਨਾਂ ਨੂੰ ਪਿੱਛੋਂ ਕਿਸੇ ਨੇ ਭੇਜਿਆ ਸੀ। ਉਹ ਤੇ ਹੁਣ ਜਦੋਂ ਉਹਨਾਂ ਦੇ ਫੋਨ ਜੋ ਸਾਰਾ ਅੱਜ ਕੱਲ੍ਹ ਇੰਟੈਲੀਜੈਂਸ ਇੰਨੀ ਹੈਗੀ ਐਡਵਾਂਸ ਕਿ ਹਰ ਚੀਜ਼ ਦਾ ਪਤਾ ਲੱਗ ਜਾਂਦਾ। ਤੇ ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਦੇਸ਼ ਵਿਰੋਧੀ ਤਾਕਤਾਂ ਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਅਸੀਂ ਲੋਕ ਜਿੰਨਾ ਚਿਰ ਦੇਸ਼ ਨਾਲ ਸਾਰੇ ਖੜੇ ਆ, ਤੁਸੀਂ ਦੇਸ਼ ਦਾ ਕੁਝ ਨਹੀਂ ਵਿਗਾੜ ਸਕਦੇ।
ਸਿੱਖ ਹੈਗੇ ਨੇ।
ਸਿੱਖ ਜਿੰਨਾ ਖੜੇ ਆ ਔਰ ਮਤਲਬ ਡਟ ਕੇ ਖੜੇ, ਕੋਈ ਕਹਿਣ ਦੀ ਗੱਲ ਥੋੜਾ ਆ। ਔਰ ਇਹ ਤੇ ਇੱਕ ਮੈਂ ਇਹ ਜ਼ਰੂਰ ਕਹੂੰਗਾ ਕਿ ਕਦੀ ਵੀ ਕਿਸੇ ਮਾੜੇ ਅਨਸਰ ਨੂੰ, ਮਾੜੀ ਨੀਅਤ ਵਾਲੇ ਬੰਦੇ ਨੂੰ, ਕਿਉਂਕਿ ਉਹ ਆਪਣੇ ਲਈ ਕੰਮ ਕਰਦਾ, ਉਹ ਤੁਹਾਡੇ ਨਾਲ ਕੌਮ ਲਈ ਕੰਮ ਕਰਦਾ, ਨਾ ਦੇਸ਼ ਲਈ ਕਰਦਾ। ਉਹਨੂੰ ਕਿਸੇ ਫਿਰਕੇ ਨਾਲ ਨਹੀਂ ਜੋੜਨਾ ਚਾਹੀਦਾ, ਉਹਨੂੰ ਕਿਸੇ ਵਿਸ਼ੇਸ਼ ਵਿਅਕਤੀ ਨਾਲ, ਵਿਸ਼ੇਸ਼ ਵਰਗ ਨਾਲ ਨਹੀਂ ਜੋੜਨਾ ਚਾਹੀਦਾ। ਜਿਹੜਾ ਕਿ ਅੱਜ ਤਕਰੀਬਨ ਇਹ ਆਦਤ ਬਣ ਗਈ ਹੈ ਕਿ ਜੇ ਕੋਈ, ਮੈਂ ਇਹੀ ਕਹਿਣਾ ਵੀ ਜੇ ਕਿਸੇ ਨਾਲ ਸਿੰਘ ਲੱਗਾ ਹੁੰਦਾ, ਅੱਜ ਮੀਡੀਆ 'ਚ ਕੀ ਚੱਲਣਾ ਸੀ।
ਤੁਸੀਂ ਇਹ ਜ਼ਿਕਰ ਕੀਤਾ ਕਿ ਸਿੰਘ ਲੱਗਾ ਹੁੰਦਾ ਜਾਂ ਕੋਈ ਵਰਗ ਵਿਸ਼ੇਸ਼ ਤੋਂ ਹੁੰਦਾ ਉਹਦਾ, ਲੇਕਿਨ ਇਹ ਜਿਹੜਾ ਬੀਜੇਪੀ ਐਮਪੀ ਦੇ ਪਾਸ ਤੋਂ ਆਏ ਸਨ, ਜੇ ਕਿਤੇ ਕਾਂਗਰਸ ਦੇ ਐਮਪੀ ਦੇ ਪਾਸ ਤੋਂ ਹੁੰਦੇ ਤੇ।
ਹਾਂ, ਕੋਈ ਮੁਸਲਮਾਨ ਹੁੰਦਾ ਜੇ ਮੈਂ ਨਾ ਮੇਰੇ ਕੋਲ ਆਇਆ ਤਾਂ ਤੁਸੀਂ ਇੱਧਰ ਲੱਭਦੇ ਫਿਰਨਾ ਵੀ ਔਜਲਾ ਕੇ ਪੰਨੂ ਕੇ ਸਾਥ ਲਿੰਕ, ਔਜਲਾ ਕੇ ਫਲਾਣੇ ਕੇ ਸਾਥ ਲਿੰਕ, ਹੁਣ ਉਹਨਾਂ ਸਾਰਾ ਟੱਬਰ ਫੋਲ ਮਾਰਨਾ ਸੀ। ਇਹ ਚੀਜ਼ ਛੱਡਣੀ ਪਊਗੀ ਆਪਾਂ ਨੂੰ।
ਇਹ ਸਨ ਸਾਡੇ ਨਾਲ ਗੁਰਜੀਤ ਔਜਲਾ। ਗੁਰਜੀਤ ਔਜਲਾ ਦਾ 2.5 ਕਿਲੋ ਦਾ ਹੱਥ ਪੂਰੀ ਦੁਨੀਆ ਨੇ ਵੇਖਿਆ ਤੇ ਇਸ 2.5 ਕਿਲੋ ਦੇ ਹੱਥ ਥੋੜਾ ਜਿਹਾ ਸੜ ਵੀ ਗਿਆ, ਲੇਕਿਨ ਜ਼ਾਹਿਰ ਤੌਰ ਤੇ ਉਹਨਾਂ ਦਾ ਇੱਕ ਬੜਾ ਵੱਡਾ ਕੰਮ ਸੀ, ਕੁਝ ਵੀ ਹੋ ਸਕਦਾ ਸੀ। ਉਹ ਕਹਿੰਦੇ ਨੇ ਕਿ ਡਰ ਤੇ ਨਹੀਂ ਸੀ ਹੈਗਾ, ਕਿਉਂਕਿ ਪੁਰਖਿਆਂ ਦਾ ਸਾਡਾ ਆਪਣਾ ਵਿਰਸਾ ਜਿਹੜਾ ਸਾਡੇ ਨਾਲ ਸੀ ਕਿ ਸਿੱਖਾਂ ਨੇ ਜੋ ਕੁਰਬਾਨੀਆਂ, ਸਾਡਾ ਇਤਿਹਾਸ, ਉਸੇ ਦੇ ਨਾਲ ਹੀ ਮੈਂ ਇਹ ਕੰਮ ਕੀਤਾ। ਕੈਮਰਾਮੈਨ ਜਗਦੀਸ਼ ਦੇ ਨਾਲ ਹਰਪ੍ਰੀਤ ਸਿੰਘ, PTC news, Delhi.